ਕਹਿਣਾ ਚਾਹੁੰਦੇ, ਭਾਵੇਂ ਕੋਈ ਅਕਾਲੀ ਦਲ ਵਾਲਾ, ਕਾਂਗਰਸ ਵਾਲਾ ਜਾਂ ਕੋਈ ਬੀਜੇਪੀ ਵਾਲਾ ਜਾਂ ਆਮ ਆਦਮੀ ਵਾਲਾ, ਇਸ ਵਾਰ ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਉਹਨੂੰ ਜਿਤਾਓ ਤੇ ਪੰਜਾਬ ਸਰਕਾਰ ਨੂੰ ਤੇ ਸੈਂਟਰ ਦੀ ਸਰਕਾਰ ਨੂੰ ਇਹੋ ਜਿਹੀ ਕਰਾਰੀ ਚਪੇੜ ਵੱਜੇਗੀ ਜਿਹੜਾ ਮੰਨ ਲਓ ਵੀ ਇਤਿਹਾਸ ਦੇ ਵਿੱਚ ਲਿਖਿਆ ਜਾਏਗਾ। ਠੀਕ ਹੈ, ਇਸ ਵਾਰ ਵੋਟਾਂ ਭਾਈ ਅਮ੍ਰਿਤਪਾਲ ਨੂੰ ਪਾਓ ਜ਼ਰੂਰ। ਗਾਂਹ ਦੀਆਂ ਪਾਰਟੀਆਂ ਦੇ ਵਿੱਚ ਪਰਪੱਖ ਰਵੋ। ਅਸੀਂ ਇਹ ਨਹੀਂ ਆਂਹਦੇ ਕੋਈ ਕਾਂਗਰਸ ਛੱਡ ਦੇ, ਕੋਈ ਅਕਾਲੀ ਦਲ ਛੱਡ ਦੇ।
ਇਸ ਵਾਰ ਤੁਸੀਂ ਕਹਿਣਾ ਚਾਹੁੰਦੇ ਰਾਜਨੀਤੀ ਪਾਰਟੀ ਤੋਂ ਉੱਪਰ ਉੱਠ ਕੇ ਵੋਟ,
ਹਾਂ, ਉੱਪਰ ਉੱਠ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ।
ਕਿਹੜੀ ਗੱਲੋਂ ਕਿਹੜੀ ਗੱਲੋਂ ਪਾਉਣੀਆਂ ਚਾਹੀਦੀਆਂ?
ਪਿੱਛੇ ਵੇਖੋ ਜੋ ਕੁਝ ਹੋਇਆ ਸਾਲ ਕੁ ਪਹਿਲਾਂ ਬਗਾਲੀ ਵਾਲੇ ਪੁਲ ਤੇ, ਆਪਾਂ ਤਾਂ ਸਾਰਾ ਕੁਝ ਵੇਖਿਆ ਹੀ ਏ। ਤੁਸੀਂ ਉਹਦੇ ਚੱਕਰ ਦੇ ਵਿੱਚ ਉਹਦੇ ਜੇਲ੍ਹ ਦੇ ਵਿੱਚ ਵੀ ਰਹਿ ਗਏ ਜਾਂ ਵੀਰ ਸਾਰੇ ਉੱਥੇ ਰਹਿ ਗਏ ਆਏ ਨੇ ਜੇਲ੍ਹ ਦੇ ਵਿੱਚ, ਤੇ ਤੁਹਾਨੂੰ ਤਾਂ ਸਾਡੇ ਨਾਲੋਂ ਬਹੁਤਾ ਜ਼ਿਆਦਾ ਪਤਾ ਕਿਉਂਕਿ ਤੁਸੀਂ ਤਾਂ ਹੰਢਾ ਕੇ ਆਏ ਜੇ।
ਤੁਸੀਂ ਚਾਹੁੰਦੇ ਜੇ ਵੀ ਉਹ ਬਾਹਰ ਆਉਣ, ਫਿਰ ਖਾਲਸਾ ਵਹੀਰ ਅਮਰ ਸੰਚਾਰ ਚੱਲੇ, ਨੌਜਵਾਨਾਂ ਨੂੰ ਨਸ਼ੇ ਵਾਲੇ ਪਾਸੇ ਪ੍ਰੇਰਿਆ ਜਾਵੇ, ਇਸ ਗੱਲੋਂ?
ਹਾਂ ਹਾਂਜੀ ਹਾਂਜੀ, ਇਸੇ ਗੱਲੋਂ, ਕਿਉਂਕਿ ਅਮ੍ਰਿਤਪਾਲ ਸਿੰਘ ਨੇ ਕੋਈ ਮਾੜਾ ਨਹੀਂ ਕੀਤਾ ਸੀ। ਚਲੋ ਜੇ ਉਹ ਥਾਣੇ ਹੋਈ ਕੁਤਾਹੀ ਹੋਈ ਤੇ ਉਹਨੂੰ ਸਜ਼ਾ ਮਿਲ ਸਕਦੀ ਹੈ। ਇੱਥੇ ਪੰਜਾਬ ਦੀਆਂ ਜੇਲ੍ਹਾਂ ਬੜੀਆਂ ਵਧੀਆ ਨੇ, ਵੱਡੇ ਵੱਡੇ ਬੰਦੇ ਇੱਥੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੈਗੇ ਨੇ। ਉਹਦੇ ਵਾਸਤੇ ਡਿਬਰੂਗੜ੍ਹ ਜੇਲ੍ਹ ਏਡੀ ਦੂਰ, ਮੰਨ ਲਓ ਨਾ ਤਾਂ ਕੋਈ ਉਹਦੇ ਮਗਰ ਮਿਲਣ ਵਾਸਤੇ ਜਾ ਸਕਦਾ।
ਜੀ। ਆ ਨੰਬਰਦਾਰ ਸਾਹਿਬ ਨੂੰ ਬੇਨਤੀ ਹੈ ਜੀ, ਆ ਪਿੰਡ ਦੇ ਮੌਜੂਦਾ ਨੰਬਰਦਾਰ ਨੇ ਸਰਪੰਚ ਸਾਹਿਬ, ਆਓ। ਹਾਂਜੀ ਨੰਬਰਦਾਰ ਸਾਹਿਬ, ਐਤਕੀ ਫਿਰ ਪਿੰਡ ਵਾਲਿਆਂ ਪੂਰਾ ਮਨ ਬਣਾਇਆ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਮੁਖ ਪਿਆਰਿਓ, ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਅਮ੍ਰਿਤਪਾਲ ਨਾਲ ਸਰਕਾਰ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਹੈ ਤੇ ਉਹ ਧੱਕੇ ਦਾ ਜੇ ਉਹ ਆਜ਼ਾਦ ਉਮੀਦਵਾਰ ਖਲੋਤਾ ਹੈ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਉਹਨੂੰ ਜਿਤਾਈਏ। ਤੇ ਜਿਵੇਂ ਸਿਮਰਨਜੀਤ ਸਿੰਘ ਮਾਨ ਨੂੰ ਬਾਹਰ ਲਿਆਂਦਾ ਸੀ, ਇਸੇ ਤਰ੍ਹਾਂ ਉਹਨੂੰ ਵੀ ਭਾਈ ਬਾਹਰ ਆਵੇ। ਜਿਵੇਂ ਅੱਗੇ ਅੰਮ੍ਰਿਤ ਸੰਚਾਰ ਚੱਲਦਾ ਪਿਆ ਸੀ, ਉਸ ਤਰ੍ਹਾਂ ਹੀ ਚੱਲੇ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਵੀ ਸਾਨੂੰ ਪੰਜਾਬ ਦੇ ਵਿੱਚੋਂ ਪੰਥਕ ਹਲਕਾ ਐਲਾਨਿਆ ਗਿਆ ਹੈ ਤੇ ਬੜੀ ਵੱਡੀ ਖੁਸ਼ੀ ਸਾਡੇ ਵਾਸਤੇ। ਅਸੀਂ ਫਖਰ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਥਕ ਹਾਂ ਤੇ ਪੰਥਕ ਹੋਣ ਨਾਤੇ ਸਾਡਾ ਫਰਜ਼ ਬਣਦਾ ਹੈ, ਸਾਡੀ ਜ਼ਮੀਰ ਦੀ ਇੱਕ ਆਵਾਜ਼ ਆ ਵੀ ਐਤਕੀ ਪੰਥ ਦੀ ਵੋਟ ਭਾਈ ਅਮ੍ਰਿਤਪਾਲ ਸਿੰਘ ਨੂੰ ਪੈਣੀ ਚਾਹੀਦੀ ਆ। ਤੇ ਜਿਹੜਾ ਵੀ ਮੇਰਾ ਬਚਨ ਸੁਣਦਾ ਹੈ ਭਾਈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਮ੍ਰਿਤਪਾਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਅੱਗੇ
ਪਰ ਨੰਬਰਦਾਰ ਸਾਹਿਬ, ਤੁਸੀਂ ਕਿਹਾ ਵੀ ਸਾਡਾ ਹਲਕਾ ਪੰਥਕ ਹੈ, ਸਾਨੂੰ ਫਖਰ ਹੈ, ਪਰ ਪਿਛਲੀ ਵਾਰ ਇੱਕ ਪੰਥਕ ਚਿਹਰੇ ਬੀਬੀ ਖਾਲੜਾ ਨੂੰ ਇਸ ਪੰਥਕ ਹਲਕੇ ਦੇ ਲੋਕਾਂ ਨੇ ਹਰਾਇਆ।
ਵੇਖੋ ਉਹ ਵੇਖੋ ਉਹ ਉਹ ਇਸ ਤਰ੍ਹਾਂ ਗੱਲ ਹੋਈ ਆ ਵੀ ਉਦੋਂ ਬੀਬੀ ਖਾਲੜਾ ਦਾ ਇਹਨਾਂ ਲੋਕਾਂ ਨੂੰ ਇੰਨਾ ਰੁਝਾਨ ਦਾ ਪਤਾ ਨਹੀਂ। ਉਹ ਚੁਰਾਸੀ ਦੀ ਗੱਲ ਹੈ, ਪਹਿਲਾਂ ਖਾਲੜਾ ਸਾਹਿਬ ਨੇ ਪੰਜ ਪੰਜੀ ਹਜ਼ਾਰ ਲਵਾਰਸ ਲਾਸ਼ਾਂ ਨੂੰ ਉਹਨਾਂ ਅੰਤਮ ਸੰਸਕਾਰ ਕੀਤਾ ਜਾਂ ਉਹਨਾਂ ਦੀ ਇੱਕ ਲਿਸਟ ਬਣਾ ਕੇ ਖਾਲੜਾ ਰਿਪੋਰਟ ਬਣਾਈ। ਉਹ ਕੁਝ ਅਸੀਂ ਚੰਦ ਬੰਦੇ ਸਾਂ ਜਿਨ੍ਹਾਂ ਵੋਟਾਂ ਪਾਈਆਂ, ਇਹ ਨਹੀਂ ਨਹੀਂ ਵੋਟਾਂ ਪਾਈਆਂ, ਦੋ ਲੱਖ ਵੋਟ ਪਈ ਬੀਬੀ ਖਾਲੜਾ ਨੂੰ, ਉਹ ਪੰਥ ਦੀਆਂ ਦਰਦੀਆਂ ਦੀ ਪਈ ਆ। ਪਰ ਜਿਹੜੀ ਹੁਣ ਇਹ ਅਮ੍ਰਿਤਪਾਲ ਨੇ ਇੱਕ ਸਾਲ ਦੋ ਸਾਲ ਪਹਿਲਾਂ ਮੁਹਿੰਮ ਚਲਾਈ ਸੀ, ਉਹਦੇ ਵਿੱਚ ਸਾਰੇ ਲੋਕ ਜਾਗਰੂਕ ਨੇ, ਉਹਦਾ ਅਸਰ ਪੈਣਾ।
ਉਹ ਬੀਬੀ ਖਾਲੜਾ ਤੋਂ ਸਾਡੇ ਉਦੋਂ ਬੜੀ ਵੱਡੀ ਭੁੱਲ ਹੋਈ ਆ, ਜਿਹੜੀ ਉਹ ਹਰੀ ਆ, ਉਹ ਸਾਡੇ ਇੱਕ ਮੱਥੇ ਤੇ ਇੱਕ ਕਾਲਾ ਦਾਗ ਲੱਗ ਗਿਆ, ਉਹ ਉਹ ਐਤਕੀ ਧੁੱਪ ਗਿਆ। ਹਰਪਾਲ ਸਿੰਘ ਜੀ, ਅਮਰਤਪਾਲ ਸਿੰਘ ਬੜੀ ਵੱਡੀ ਲੀਡ ਨਾਲ ਜਿੱਤੇਗਾ। ਸਤਿਗੁਰੂ ਮਹਾਰਾਜ ਰਹਿਮਤ ਕਰਨ, ਉਹਨੂੰ ਸਿਹਤ ਕਾਮਯਾਬੀ ਬਖਸ਼ਣ ਤੇ ਮਗਰ ਪਰਿਵਾਰ।